ਹਾਂਜੀ, ਮੈਂ ਆਸ਼ਾ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਨਵੀਂ ਵੀਡੀਓ ਦੇ ਨਾਲ ਤੁਹਾਡਾ ਭਾਈ ਸੁਖ ਤੁਹਾਡੇ ਵਿੱਚ ਹਾਜ਼ਰ ਆ ਔਰ ਅੱਜ ਆਪਾਂ ਗੱਲ ਕਰਾਂਗੇ ਕਿ ਉਹ ਕਿਹੜੇ ਪੰਜ ਕੰਮ ਆ ਜਿਹੜੇ ਅਸੀਂ ਆਪਣੀ ਕੰਟਰੀ ਵਿੱਚੋਂ ਸਿੱਖ ਕੇ ਆ ਸਕਦੇ ਹਾਂ ਤੇ ਅਰਬ ਕੰਟਰੀ ਵਿੱਚ ਵਧੀਆ job ਹਾਸਲ ਕਰ ਸਕਦੇ ਹਾਂ। ਉਹ ਪੰਜ ਕੰਮ ਆਪਾਂ ਸ਼ੁਰੂ ਕਰਾਂਗੇ। ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਸਾਡੇ ਕੋਈ ਵੀ ਭਾਈ ਇੱਥੇ ਆਉਣ ਤਾਂ ਲੇਬਰ ਵਿੱਚ ਨਾ ਆਉਣ, ਜ਼ਰੂਰ ਆ ਕਿ ਕੰਮ ਕੋਈ ਨਾ ਕੋਈ ਸਿੱਖ ਕੇ ਆਉਣ। ਤੇ ਤੁਸੀਂ ਅਗਰ ਜੋ ਤੁਹਾਡੇ ਰਿਸ਼ਤੇਦਾਰ 'ਚ ਕੋਈ ਵੀ ਭਾਈ ਇਸ ਅਰਬ ਕੰਟਰੀ ਵਿੱਚੋਂ ਇਸ ਵੀਡੀਓ ਨੂੰ ਦੇਖ ਰਿਹਾ ਤਾਂ ਉਹ ਜਾਣਦਾ ਹੋਊਗਾ ਕਿ ਲੇਬਰ ਦੇ ਕੀ ਹੈ, ਇੱਥੇ ਹਾਲਾਤ ਬਹੁਤ ਹੀ ਮਾੜੇ ਹੁੰਦੇ ਆ। ਲੇਬਰ ਦੇ ਬਹੁਤ ਲੋਕ ਆ ਕੰਮ ਜਾਣਦੇ ਹੋਏ ਵੀ ਲੇਬਰ ਵਿੱਚ ਆ ਜਾਂਦੇ ਆ, ਡਰਦੇ ਰਹਿੰਦੇ ਆ ਕਿ ਇੱਥੇ ਪਤਾ ਨਹੀਂ ਕਿੱਦਾਂ ਦਾ ਕੰਮ ਕਰਨਾ ਪੈਣਾ। ਕੁਛ ਨਹੀਂ, ਜਦੋਂ ਤੁਸੀਂ ਆਓਗੇ ਇੱਥੋਂ ਦੇ ਭੇਤੀ ਹੋ ਜਾਓਗੇ। ਇੱਕ ਦੋ ਮਹੀਨੇ ਤੁਹਾਨੂੰ ਕੋਈ ਪ੍ਰੋਬਲਮ ਆਊਗੀ, ਉਸ ਤੋਂ ਬਾਅਦ ਤੁਸੀਂ ਆਪਣੇ ਆਪ ਹੀ ਕੰਮ ਕਰਨਾ ਸ਼ੁਰੂ ਕਰ ਦੇਵੋਗੇ। ਔਰ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਲੈਕਟ੍ਰੀਸ਼ੀਅਨ ਦੀ। ਅਗਰ ਤੁਸੀਂ I T I ਕੀਤੀ ਆ ਤੇ ਤੁਸੀਂ ਕੰਮ ਜਾਣਦੇ ਹੋ, ਪ੍ਰੈਕਟੀਕਲ ਕੰਮ ਜਾਣਦੇ ਹੋ, ਜੇ ਨਹੀਂ ਵੀ ਜਾਣਦੇ ਤਾਂ ਤੁਹਾਨੂੰ ਸਿੱਖਣਾ ਜ਼ਰੂਰ ਚਾਹੀਦਾ ਪ੍ਰੈਕਟੀਕਲ। ਔਰ ਉਹਦੇ ਵਿੱਚ ਕੀ ਆ, ਤੁਹਾਡੀ ਵਧੀਆ ਸੈਲਰੀ ਲੱਗ ਸਕਦੀ ਆ। ਉਹਦੇ ਵਿੱਚ ਤੁਹਾਡੀ ਸੋਲਾਂ ਸੌ, ਸਤਾਰਾਂ ਸੌ, ਅਠਾਰਾਂ ਸੌ ਸੈਲਰੀ ਲੱਗ ਸਕਦੀ ਆ ਤੇ ਜੋ ਕੀ ਆ ਤੁਸੀਂ ਖਾ ਪੀ ਕੇ ਆਪਣਾ ਵਧੀਆ ਤੀਹ ਤੋਂ ਪੈਂਤੀ ਹਜ਼ਾਰ ਘਰ ਭੇਜ ਸਕਦੇ ਹੋ। ਤਾਂ ਨੰਬਰ ਦੋ ਤੇ ਆਪਾਂ ਗੱਲ ਕਰਦੇ ਹਾਂ ਪਲੰਬਰ ਦੇ ਕੰਮ ਦੀ। ਪਲੰਬਰ ਦੇ ਕੰਮ 'ਚ ਵੀ ਅਗਰ ਤੁਸੀਂ I T I ਕੀਤੀ ਆ, ਨਹੀਂ ਵੀ ਕੀਤੀ ਤਾਂ ਅਗਰ ਵਧੀਆ ਐਕਸਪੀਰੀਅੰਸ ਆ, ਇੰਟਰਵਿਊ ਦੇ ਟਾਈਮ ਤੁਸੀਂ ਜੋ ਵੀ ਉਹਨਾਂ ਦੇ ਸਵਾਲਾਂ ਦਾ ਜਵਾਬ ਦੇ ਦੇ ਦਿੱਤਾ ਵਧੀਆ ਤਰੀਕੇ ਨਾਲ ਤਾਂ ਤੁਸੀਂ ਆ ਸਕਦੇ ਹੋ, ਤਾਂ ਤੁਹਾਡੀ ਸੈਲਰੀ ਵਧੀਆ ਲੱਗ ਸਕਦੀ ਆ। ਪੰਦਰਾਂ ਸੌ ਤੋਂ ਸੋਲਾਂ ਸੌ ਦੇ ਵਿੱਚ ਵਿੱਚ ਤੁਹਾਡੀ ਸੈਲਰੀ ਲੱਗ ਸਕਦੀ ਆ। ਔਰ ਬਹੁਤ ਕੰਪਨੀਆਂ ਆ ਕਿ ਬਹੁਤ ਘੱਟ ਸੈਲਰੀ ਲਾਉਂਦੀਆਂ ਆ, ਪਰ ਘੱਟ ਸੈਲਰੀ ਤੇ ਜ਼ਿਆਦਾ ਘੱਟ ਸੈਲਰੀ ਤੇ ਆ ਕੇ ਇੱਥੇ ਫਾਇਦਾ ਨਹੀਂ ਆ। ਕਿਤੇ ਵੀ ਤੁਸੀਂ ਅਰਬ ਕੰਟਰੀ ਵਿੱਚ ਜਾਣਾ ਤੇ ਬਾਹਲਾ ਨਹੀਂ ਤਾਂ ਤੁਹਾਡੀ ਸੈਲਰੀ ਤੇਰਾਂ ਸੌ, ਚੌਦਾਂ ਸੌ, ਪੰਦਰਾਂ ਸੌ ਚਾਹੀਦੀ ਆ। ਅਗਰ ਬਹੁਤ ਕੰਪਨੀਆਂ 'ਚ ਓਵਰ ਟਾਈਮ ਲੱਗਦਾ, ਬਹੁਤ ਕੰਪਨੀਆਂ 'ਚ ਓਵਰ ਟਾਈਮ ਨਹੀਂ ਲੱਗਦਾ। ਔਰ ਗੱਲ ਕਰਦੇ ਹਾਂ ਆਪਾਂ ਪਲੰਬਰ ਦੀ, ਔਰ ਉਸ ਤੋਂ ਬਾਅਦ 'ਚ ਆਪਾਂ ਗੱਲ ਕਰਦੇ ਹਾਂ ਸਟੀਲ ਫਿਕਸਰ ਦੀ, ਜੋ ਕਿ ਸਾਡੇ ਭਾਈ ਸਟੀਲ ਬੰਨ੍ਹਦੇ ਆ, ਜਾਲ ਬੰਨ੍ਹਦੇ ਜਿਹਨੂੰ ਆਪਾਂ ਕਹਿ ਦਿੰਦੇ ਆ। ਉਹਨਾਂ ਦੀ ਵੀ ਸੈਲਰੀ ਇੱਥੇ ਵਧੀਆ ਲੱਗਦੀ ਆ, ਪਰ ਉਹ ਜਿਹੜੇ ਭਾਈ ਸਾਡੇ ਕੰਮ ਕਰਦੇ ਆ ਸਟੀਲ ਦਾ, ਇੱਥੇ ਉਹੀ ਕਰ ਸਕਦੇ ਆ, ਕਿਉਂ ਧੁੱਪ ਬਹੁਤ ਜ਼ਿਆਦਾ ਹੁੰਦੀ ਆ। ਇਹ ਸਾਰਿਆਂ ਦੇ ਵੱਸ ਦੀ ਗੱਲ ਨਹੀਂ ਆ ਕਿ ਧੁੱਪ ਵਿੱਚ ਸਾਰੇ ਲੋਕ ਕੰਮ ਕਰ ਸਕਣ। ਇਲੈਕਟ੍ਰੀਸ਼ਨ ਔਰ ਪਲੰਬਰ ਤਾਂ ਕੁਛ ਟਾਈਮ ਵਾਸਤੇ ਪਾਈਪ ਪਾਉਂਦੇ ਆ, ਜਦੋਂ ਆਪਾਂ ਲੈਂਟਰ ਦੀ ਗੱਲ ਕਰਦੇ ਆ, ਸਲੈਬ ਦੀ ਗੱਲ ਕਰਦੇ ਆ, ਤਾਂ ਉਸ ਤੋਂ ਬਾਅਦ 'ਚ ਕੀ ਆ, ਉਹਨਾਂ ਦਾ ਕੰਮ ਅੰਦਰ ਕਾਫੀ ਹੱਦ ਤੱਕ ਅੰਦਰ ਹੀ ਕੰਮ ਹੁੰਦਾ ਆ। ਤਾਂ ਜੋ ਸਟੀਲ ਫਿਕਸਰ ਆ, ਉਹਨਾਂ ਦੀ ਸੈਲਰੀ ਤੇਰਾਂ ਸੌ ਤੋਂ ਚੌਦਾਂ ਸੌ ਦੇ ਪੰਦਰਾਂ ਸੌ ਦੇ ਵਿੱਚ ਵਿੱਚ ਰਹਿੰਦੀ ਆ। ਤਾਂ ਸੈਲਰੀਆਂ ਤਕਰੀਬਨ ਠੀਕ ਹੀ ਹੁੰਦੀਆਂ ਇੱਥੇ, ਇੰਨੀਆਂ ਕੁ ਹੁੰਦੀਆਂ ਆ। ਅਗਰ ਤੁਸੀਂ ਇੱਥੇ ਆਉਂਦੇ ਹੋ, ਕੰਮ ਕਰਕੇ ਦਿਖਾਉਂਦੇ ਹੋ, ਤਾਂ ਤੁਹਾਡੀ ਜ਼ਰੂਰ ਆ ਕਿ ਪੋਸਟ ਤੁਹਾਡੀ ਵੱਧਦੀ ਆ, ਸੈਲਰੀ ਤੁਹਾਡੀ ਵੱਧਦੀ ਆ। ਤੇ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ ਇੱਧਰ ਦੇ ਕੰਮ ਦੀ। ਅਗਰ ਰਿਟਰਨ ਆ, ਤੁਸੀਂ ਪਹਿਲਾਂ ਆਏ ਹੋ ਦੁਬਈ ਵਿੱਚ, ਤਾਂ ਫਿਰ ਤਾਂ ਤੁਹਾਡੀ ਸੈਲਰੀ ਹੋਰ ਵੀ ਵਧੀਆ ਲੱਗ ਸਕਦੀ ਆ।
ਔਰ ਉਸ ਤੋਂ ਆਪਾਂ ਗੱਲ ਬਾਅਦ ਵਿੱਚ ਕਰਦੇ ਹਾਂ ਕਾਰਪੈਂਟਰ, ਫਿਨਿਸ਼ਿੰਗ ਕਾਰਪੈਂਟਰ ਜਾਂ ਸ਼ਟਰਿੰਗ ਕਾਰਪੈਂਟਰ। ਇਹ ਵੀ ਕੰਮ ਇੱਥੇ ਕਾਫੀ ਚੱਲਦਾ ਆ। ਤਾਂ ਉਹ ਤੁਸੀਂ ਅਗਰ ਫਿਨਿਸ਼ਿੰਗ ਕਾਰਪੈਂਟਰ ਦਾ ਕੰਮ ਜਾਣਦੇ ਹੋ ਤਾਂ ਇੱਥੇ ਕੰਕਰੀਟ ਦੇ ਟਾਈਮ ਜੋ ਵੀ ਤੁਹਾਨੂੰ ਪਲਾਈਆਂ ਮਾਰਨ ਦਾ ਜਾਂ ਕਿੱਦਾਂ ਦਾ ਵੀ ਕੰਮ ਦਿੱਤਾ ਜਾਊਗਾ, ਉਹ ਤੁਸੀਂ ਕਰ ਸਕਦੇ ਹੋ। ਕਿਉਂ ਜਿੱਦਾਂ ਦਾ ਤੁਸੀਂ ਇੰਡੀਆ ਆਪਣਾ ਕੰਮ ਕਰਦੇ ਹੋ, ਇੱਥੇ ਵੀ ਉੱਦਾਂ ਹੀ ਕੰਮ ਕਰ ਸਕਦੇ ਹੋ। ਔਰ ਫਿਨਿਸ਼ਿੰਗ ਕਾਰਪੈਂਟਰ ਦਾ ਵੀ ਕੰਮ ਹੈਗਾ ਜੋ ਕਾਫੀ ਛੋਟੇ ਛੋਟੇ ਠੇਕੇਦਾਰ, ਵੱਡੀਆਂ ਕੰਪਨੀਆਂ ਵੀ ਕਾਫੀ ਕੰਮ ਕਰਦੀਆਂ, ਉਹ ਕੰਮ ਵਧੀਆ ਆ ਇੱਥੇ। ਔਰ ਗੱਲ ਕਰਦੇ ਹਾਂ ਆਪਾਂ ਉਸ ਤੋਂ ਅਗਲੇ ਕੰਮ ਦੀ, ਤੇ ਗੱਲ ਕਰਦੇ ਹਾਂ ਆਪਾਂ ਰਾਜਗਿਰੀ, ਮਤਲਬ ਕਿ ਮਿਸਤਰੀ, ਜੋ ਟਾਇਲ ਮੈਸਨ ਨੇ ਭਾਈ ਸਾਡੇ ਮਾਰਬਲ ਲਾਉਂਦੇ ਨੇ, ਉਹਨਾਂ ਦੀ ਸੈਲਰੀ ਤੇ ਕਾਫੀ ਵਧੀਆ ਹੱਦ ਤੱਕ ਲੱਗ ਜਾਂਦੀ ਹੈ। ਅਗਰ ਉਹਨਾਂ ਨੂੰ ਟਾਇਲ ਮੈਸਨ ਦਾ ਕੰਮ ਆਉਂਦਾ ਆ, ਮਾਰਬਲ ਦਾ ਆਉਂਦਾ ਆ, ਮਤਲਬ ਕਿ ਪੱਥਰ ਲਾਉਣਾ ਆਉਂਦਾ ਆ, ਰਗੜਾਈ ਕਰਨੀ ਆਉਂਦੀ ਆ, ਤਾਂ ਉਹਨਾਂ ਦੀ ਸੈਲਰੀ ਕਾਫੀ ਹੱਦ ਤੱਕ ਵਧੀਆ ਲੱਗਦੀ ਆ। ਅਗਰ ਤੁਸੀਂ ਜਾਣਦੇ ਹੋਵੋਗੇ ਕਿ ਇੱਥੇ ਵਿਲਿਆਂ ਵਿੱਚ, ਜਿੱਦਾਂ ਕਿ ਘਰਾਂ ਵਿੱਚ, ਅਰਬੀਆਂ ਦੇ ਘਰਾਂ ਵਿੱਚ ਕਾਫੀ ਮਹਿੰਗਾ ਪੱਥਰ ਲੱਗਦਾ ਆ, ਉਹ ਪੱਥਰ ਲਾਉਣ ਵਾਲਿਆਂ ਦੀ ਪੱਚੀ ਸੌ, ਤਿੰਨ ਹਜ਼ਾਰ ਵੀ, ਤਿੰਨ ਹਜ਼ਾਰ ਦਰਾਮ ਤੱਕ ਵੀ ਸੈਲਰੀ ਹੈਗੀ, ਜੋ ਕਿ ਪੰਜਾਹ ਤੋਂ ਸੱਠ ਹਜ਼ਾਰ ਤੱਕ। ਔਰ ਅਗਰ ਤੁਸੀਂ ਵਧੀਆ ਕਾਰੀਗਰ ਹੋ, ਟਾਇਲ ਮੈਸਨ ਹੋ ਤੇ ਮਾਰਬਲ ਦਾ ਕੰਮ, ਪੱਥਰ ਲਾਉਣ ਦਾ ਕੰਮ ਆਉਂਦਾ, ਤਾਂ ਤੁਹਾਡੀ ਸੈਲਰੀ ਕਾਫੀ ਵਧੀਆ ਲੱਗ ਸਕਦੀ ਇੱਥੇ। ਤਾਂ ਕੰਮ ਵੀ ਅੰਦਰ ਦਾ ਹੀ ਹੁੰਦਾ, ਕੰਮ ਭਾਰਾ ਜ਼ਰੂਰ ਆ ਪਰ ਵਧੀਆ ਪੈਸੇ, ਸੋਹਣੇ ਪੈਸੇ ਬਣਦੇ ਆ। ਔਰ ਇਹ ਸੀਗੇ ਅੱਜ ਦੇ ਜਿਹੜੇ ਪੰਜ ਕੰਮ ਜਿਹੜੇ ਅਸੀਂ ਸਿੱਖ ਕੇ ਆਪਣੀ ਕੰਟਰੀ 'ਚੋਂ ਆ ਸਕਦੇ ਹਾਂ। ਤਾਂ ਇੱਥੇ ਤੁਸੀਂ ਆਪਣਾ ਕੰਮ ਲੱਭ ਸਕਦੇ ਹੋ, ਵਿਜ਼ਿਟ 'ਤੇ ਆ ਸਕਦੇ ਹਾਂ, ਨਹੀਂ ਤਾਂ ਕਿਸੇ ਏਜੰਟ ਦੇ, ਵਧੀਆ ਏਜੰਟ ਦੇ ਰਾਹੀਂ ਆ ਸਕਦੇ ਹਾਂ। ਇਹ ਕਿਸੇ ਚੱਜ ਦੀ ਕੰਪਨੀ 'ਚ ਆ ਸਕਦੇ ਹਾਂ। ਘੱਟ ਸੈਲਰੀ 'ਤੇ ਨਾ ਆਓ ਇੱਥੇ। ਘੱਟ ਸੈਲਰੀ 'ਤੇ ਕੀ ਹੁੰਦਾ, ਬਾਅਦ ਵਿੱਚ ਬੰਦੇ ਬਹੁਤ ਔਖੇ ਹੁੰਦੇ ਆ। ਹਜ਼ਾਰ ਗਿਆਰਾਂ ਸੌ ਦੇ ਵਿੱਚੋਂ ਰੋਟੀ ਖਾ ਕੇ ਕੁਛ ਨਹੀਂ ਉਹ ਬਚਦਾ, ਉਹੀ ਪੰਦਰਾਂ ਤੋਂ ਸੋਲਾਂ ਹਜ਼ਾਰ ਬਚਦਾ ਆ। ਉਹ ਤਾਂ ਤੁਸੀਂ ਇੰਡੀਆ ਵੀ ਕਮਾ ਸਕਦੇ ਜੇ ਆਪਣੀ ਕੰਟਰੀ ਵਿੱਚ ਵੀ ਕਮਾ ਸਕਦੇ ਹੋ। ਇਸ ਕਰਕੇ ਇੱਥੇ ਤੁਸੀਂ ਆਉਣਾ ਆ, ਜ਼ਿਆਦਾ ਨਹੀਂ ਤੇ ਤੁਹਾਡੀ ਸੈਲਰੀ ਚੌਦਾਂ ਸੌ ਪੰਦਰਾਂ ਸੌ ਜ਼ਰੂਰ ਹੋਣੀ ਚਾਹੀਦੀ ਆ। ਅਗਰ ਕੰਪਨੀ ਨੇ ਤੁਹਾਡੀ ਤੇਰਾਂ ਸੌ ਸੈਲਰੀ ਲਾਈ ਆ ਤਾਂ ਓਵਰ ਟਾਈਮ ਮਿਲਦਾ ਦੋ ਤੋਂ ਤਿੰਨ ਸੌ, ਤਾਂ ਉਹ ਵੀ ਠੀਕ ਆ। ਅਗਰ ਕੰਪਨੀ ਨੇ ਤੁਹਾਡੀ ਹਜ਼ਾਰ ਰੁਪਈਆ ਸੈਲਰੀ ਲਾਈ ਆ, ਬਹੁਤ ਘੱਟ ਕੰਪਨੀਆਂ ਜਿੱਦਾਂ ਕਿ ਥ੍ਰੀ ਸੀ ਸੀ, ਵੈਡ ਐਟਮ, ਉਹਨਾਂ ਦੀ ਆਪਾਂ ਅਲੱਗ ਵੀਡੀਓ ਬਣਾਵਾਂਗੇ ਕਿ ਕਿਹੜੀਆਂ ਕੰਪਨੀਆਂ ਜੋ ਕਿ ਨਾਮੀ ਕੰਪਨੀਆਂ ਕਹਿ ਸਕਦੇ ਹਾਂ, ਵਧੀਆ ਕੰਪਨੀਆਂ ਆ, ਉਹਨਾਂ 'ਚ ਤੁਸੀਂ ਆ ਸਕਦੇ। ਉਹਨਾਂ ਦਾ ਭਰੋਸਾ ਹੁੰਦਾ ਵੀ ਇੰਟਰਵਿਊ ਦੇ ਟਾਈਮ ਉਹ ਦੱਸ ਦਿੰਦੇ ਕਿ ਤੁਹਾਡਾ ਓਵਰ ਟਾਈਮ ਦੋ ਤੋਂ ਤਿੰਨ ਘੰਟੇ 'ਚ ਲੱਗੂਗਾ। ਅਗਰ ਉਹ ਕੰਪਨੀਆਂ ਦੋ ਘੰਟੇ ਓਵਰ ਟਾਈਮ ਲਵਾ ਕੇ ਤੁਹਾਨੂੰ ਤਿੰਨ ਘੰਟੇ ਵੀ ਦਿੰਦੀਆਂ। ਬਹੁਤ ਸਾਰੀਆਂ ਕੰਪਨੀਆਂ ਕਿ ਓਵਰ ਟਾਈਮ ਲੱਗਦਾ ਹੀ ਨਹੀਂਗਾ। ਤੁਸੀਂ ਹਜ਼ਾਰ 'ਤੇ ਆ ਗਏ, ਨੌ ਸੌ 'ਤੇ ਆ ਗਏ, ਤਾਂ ਤੁਹਾਨੂੰ ਉਹਦੇ ਵਿੱਚੋਂ ਹੀ ਰੋਟੀ ਖਾ ਕੇ ਬਾਅਦ ਵਿੱਚ ਕੀ ਹਾਲ ਹੁੰਦਾ ਅਸੀਂ ਦੇਖਦੇ ਹਾਂ ਇੱਥੇ, ਤਾਂ ਬਹੁਤ ਔਖਾ ਹੁੰਦਾ। ਇਸ ਕਰਕੇ ਤੁਸੀਂ ਜਦੋਂ ਵੀ ਆਪਣੀ ਕੰਟਰੀ ਵਿੱਚ ਆਉਣਾ ਤਾਂ ਕੰਮ ਜ਼ਰੂਰ ਸਿੱਖ ਕੇ ਆਓ, ਇੱਕ ਵਧੀਆ ਕਾਰੀਗਰ ਬਣ ਕੇ ਆਓ, ਤਾਂ ਜੋ ਤੁਹਾਡੀ ਪੋਸਟ ਵੀ ਇੱਥੇ ਕੀ ਹੈ ਵੱਧ ਸਕੇ, ਉੱਪਰ ਹੋ ਸਕੋ ਤੁਸੀਂ, ਤੁਹਾਡੀ ਸੈਲਰੀ ਵੀ ਵਧੂਗੀ। ਅਗਰ ਤੁਸੀਂ ਉਹੀ ਕੰਮ ਤੁਹਾਨੂੰ ਨਹੀਂ ਆਉਂਦਾ ਚੰਗੀ ਤਰ੍ਹਾਂ ਤਾਂ ਫਿਰ ਸੈਲਰੀ ਵਧਣ ਦੇ ਚਾਂਸ ਬਹੁਤ ਘੱਟ ਰਹਿੰਦੇ। ਇੱਥੇ ਆ ਕੇ ਵੀ ਤੁਸੀਂ ਕੰਮ ਆਪਣਾ ਚੰਗੀ ਤਰ੍ਹਾਂ, ਅਗਰ ਤੁਹਾਨੂੰ ਘੱਟ ਵੀ ਕੰਮ ਆਉਂਦਾ ਥੋੜ੍ਹਾ ਜਿਹਾ, ਤਾਂ ਤੁਸੀਂ ਇੱਧਰ ਦੇ ਹਿਸਾਬ ਨਾਲ ਸਿੱਖ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।